ਦੱਸਿਆ ਵਾ ਨਾ ਵੀ ਅਸੀਂ ਕੱਲ ਦੇ ਕੇ ਆਏ ਆ ਤੇ ਨਾਲ ਲਿਜਾ ਕੇ ਬੰਦੇ ਨੂੰ ਦੇ ਆਏ।
ਕੀ ਗਲਤ ਕਰਦੇ ਆ?
ਤੈਨੂੰ ਅਸੀਂ ਪ੍ਰੇਮ ਭਾਵਨਾ ਕਹਿੰਦੇ ਨਾ ਵੀ ਤੂੰ ਉਹਦੀ ਲਿਸਟ ਨਾਲ ਲੈ ਲਾ।
ਤੁਸੀਂ ਦਬਕੇ ਮਾਰ ਕੇ ਜਾਂਦੇ
ਤੈਨੂੰ ਕਿਹਾ ਨਾ ਵੀ ਲਿਸਟ ਨਾਲ ਲੈ ਲਾ।
ਨਹੀਂ ਸਰ, ਸਾਨੂੰ ਇਹ
ਨਾ, ਐਂ ਤਾਂ ਦੱਸੋ, ਖੜ ਜਾ ਰਿੰਪੀ, ਚੁੱਪ ਕਰ। ਐਂ ਤਾਂ ਦੱਸੋ ਜੀ, ਤੁਸੀਂ ਕਿਹੜੀ ਗੱਲੋਂ ਕਰਦੇ ਆ ਜੀ?
ਉਹਨੂੰ ਨਾਲ ਬਹਾ ਲੈਂਦੇ ਆਪਾਂ ਵੀ।
ਆ ਧੱਕਾ ਜਾਂ ਕੋਈ ਮੇਰੇ ਤੇ ਪਰਚਾ ਹੋਵੇ, ਪਰਚਾ ਮੇਰਾ ਬਰੀ ਆ। ਦੱਸੋ।
ਆਪਾਂ ਉਹਨੂੰ ਨਾਲ ਬਹਾ ਲੈਂਦੇ ਵੀ ਇਹਦੇ ਨਾਲ ਆ ਬਾਈ ਤੇ ਉੱਥੇ ਆ ਗੱਲਬਾਤ। ਹੁਣ ਤੂੰ ਜਿਹੜਾ ਤੇਰਾ ਬੰਦਾ ਜਾਣ ਪਛਾਣ ਵਾਲਾ, ਉਹਨੂੰ ਨਾਲ ਲੈ ਆ। ਆਪਾਂ ਤੈਨੂੰ ਆਹਨਾ ਵੀ ਨਾਲ, ਨਾਲ, ਨਾਲ ਹੈ।
ਕੋਈ ਗੱਲ ਨਹੀਂ ਜੀ, ਮੈਂ ਕਿਸੇ ਨੂੰ ਨਹੀਂ ਬੁਲਾਉਂਦਾ। ਤੁਸੀਂ ਬੁਲਾ ਲਿਆ ਨਾ, ਬਸ ਠੀਕ ਆ। ਤੁਸੀਂ ਬੁਲਾ ਲਿਆ, ਮੈਂ ਨਹੀਂ ਕਿਸੇ ਨੂੰ ਬੁਲਾਉਂਦਾ। ਮੰਮੀ, ਤੁਸੀਂ ਨਾ ਆਏ, ਤੁਸੀਂ ਅੱਗੇ ਮਾਰਤਾ, ਨਾ ਐ ਡਰਦੇ ਮਾਰੇ ਮਾਰੋ ਸਾਨੂੰ। ਹਾਂ, ਨਾ ਐ ਡਰਾਓ। ਐ ਤਾਂ ਕੋਈ ਨਜਾਇਜ਼ ਕੌਣ ਚੱਕ ਸਕਦਾ ਘਰੋਂ, ਜਦੋਂ ਕੋਈ ਹੈ ਹੀ ਨਹੀਂ? ਐ ਕਿਵੇਂ ਫੜ ਸਕਦੇ ਆ? ਤੈਨੂੰ ਫੇਰ ਕੋਈ ਨਹੀਂ। ਮੰਮੀ, ਮੈਂ ਕਮਾਲ ਆ। ਕੋਈ ਨਹੀਂ।